ਥੋੜਾ ਸਮੇਂ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਦੁੱਧ ਨੂੰ ਹਮੇਸ਼ਾ ਖੜੇ ਹੋ ਕੇ ਪੀਣਾ ਚਾਹੀਦਾ ਹੈ। ਇਸ ਤਰ੍ਹਾਂ ਗੋਡਿਆਂ ਨੂੰ ਕੈਲਸ਼ੀਅਮ ਮਿਲਦਾ ਹੈ। ਨੰਬਰ 2, ਪਿਆਜ਼ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਦੇ ਨਾਲ ਉਲਟੀ ਆਉਣਾ ਬੰਦ ਹੋ ਜਾਂਦਾ ਹੈ। ਨੰਬਰ 3, ਜੇਕਰ ਮੱਛਰ ਜ਼ਿਆਦਾ ਨੇ ਤਾਂ ਇੱਕ ਤੇਜ਼ ਪੱਤਾ ਜਲਾ ਦਿਓ। ਇਸ ਤਰ੍ਹਾਂ ਸਾਰੇ ਮੱਛਰ ਭੱਜ ਜਾਣਗੇ। ਨੰਬਰ 4, ਜੇਕਰ ਕੂਕਰ ਦੇ ਵਿੱਚੋਂ ਦਾਲ ਬਾਹਰ ਆ ਰਹੀ ਹੈ ਤਾਂ ਉਹਦੇ ਵਿੱਚ ਇੱਕ ਚਮਚ ਘੀ ਜਾਂ ਤੇਲ ਮਿਲਾ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਦਾਲ ਬਾਹਰ ਨਹੀਂ ਆਵੇਗੀ। ਨੰਬਰ 5, ਪੈਰਾਂ ਦੀਆਂ ਤਲੀਆਂ ਤੇ ਵਿਕਸ ਲਗਾਉਣ ਦੇ ਨਾਲ ਛਾਤੀ ਵਿੱਚ ਰੇਸ਼ਾ ਠੀਕ ਹੁੰਦੀ ਹੈ ਤੇ ਸਰਦੀ ਜ਼ੁਕਾਮ ਨਹੀਂ ਹੁੰਦਾ। ਨੰਬਰ 6, ਮੁਲਾਇਮ ਰੋਟੀ ਬਣਾਉਣ ਲਈ ਦੁੱਧ ਅਤੇ ਤੇਲ ਦੇ ਨਾਲ ਆਟਾ ਗੁੰਨੋ। ਇਸ ਤਰ੍ਹਾਂ ਬਿਲਕੁਲ ਸੌਫਟ ਰੋਟੀ ਬਣੇਗੀ। ਨੰਬਰ 7, ਚੌਲ ਬਣਾਉਂਦੇ ਸਮੇਂ ਵਿੱਚ ਇੱਕ ਚੁਟਕੀ ਹਿੰਗ ਮਿਲਾ ਦਿਓ। ਇਸ ਤਰ੍ਹਾਂ ਚੌਲਾਂ ਦਾ ਸਵਾਦ ਬਹੁਤ ਵੱਧ ਜਾਵੇਗਾ। ਨੰਬਰ 8, ਜੋ ਲੋਕ ਗਾਂ ਦੇ ਦੁੱਧ ਦੇ ਵਿੱਚ ਘੇ ਮਿਲਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਲੈਂਦੇ ਨੇ, ਉਹਨਾਂ ਨੂੰ ਬਹੁਤ ਗਹਿਰੀ ਅਤੇ ਵਧੀਆ ਨੀਂਦ ਆਉਂਦੀ ਹੈ। ਨੰਬਰ 8, ਚਾਹ ਨੂੰ ਕਦੀ ਵੀ ਖਾਲੀ ਪੇਟ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਲੀਵਰ ਦੇ ਉੱਤੇ ਅਸਰ ਪੈਂਦਾ ਹੈ। ਨੰਬਰ 9, ਪਾਣੀ ਨੂੰ ਸਾਫ਼ ਕਰਨ ਲਈ 2-3 ਮਿੰਟ ਲਈ ਫਿਟਕੜੀ ਮਿਲਾ ਦਿਓ, ਪਾਣੀ ਸਾਫ਼ ਹੋ ਜਾਵੇਗਾ। ਨੰਬਰ 10, ਫਰਿੱਜ ਦੇ ਵਿੱਚ ਜ਼ਿਆਦਾ ਦਿਨ ਤੱਕ ਰੱਖਿਆ ਹੋਇਆ ਖਾਣਾ ਇਸਤੇਮਾਲ ਨਾ ਕਰੋ। ਇਸ ਤਰ੍ਹਾਂ ਪੇਟ ਦੀਆਂ ਪਰੇਸ਼ਾਨੀਆਂ ਹੋ ਸਕਦੀਆਂ ਨੇ। ਰੋਜ਼ਾਨਾ ਆਪਣੇ ਆਪ ਨੂੰ 1% ਬਿਹਤਰ ਤੇ ਵਧੀਆ ਬਣਾਉਣ ਲਈ ਸਾਨੂੰ ਫੋਲੋ ਕਰਨਾ ਨਾ ਭੁੱਲਣਾ। ਨੰਬਰ 11, ਦਹੀਂ ਤੇ ਕੇਲਾ ਇਕੱਠੇ ਕਦੀ ਨਾ ਖਾਓ। ਇਹ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 12, ਚੀਕਣੀ ਚੀਜ਼ ਖਾਣ ਤੋਂ ਬਾਅਦ ਕਦੀ ਵੀ ਠੰਡਾ ਪਾਣੀ ਨਾ ਪੀਓ। ਤੁਸੀਂ ਗੁਨਗੁਣਾ ਪਾਣੀ ਪੀ ਸਕਦੇ ਹੋ। ਨੰਬਰ 13, ਹੋ ਸਕੇ ਤਾਂ ਰਾਤ ਦਾ ਖਾਣਾ ਟਾਈਮ ਦੇ ਨਾਲ ਖਾ ਲੈਣਾ ਚਾਹੀਦਾ ਹੈ। ਜ਼ਿਆਦਾ ਦੇਰ ਰਾਤ ਨੂੰ ਖਾਣਾ ਨਹੀਂ ਖਾਣਾ ਚਾਹੀਦਾ। ਨੰਬਰ 14, ਪਾਲਕ ਤੋਂ ਬਣੀਆਂ ਚੀਜ਼ਾਂ ਖਾਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ ਤੇ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਨੰਬਰ 15, ਹੋ ਸਕੇ ਤਾਂ ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ ਨਾਰੀਅਲ ਦਾ ਪਾਣੀ ਜ਼ਰੂਰ ਪੀਓ। ਇਸ ਤਰ੍ਹਾਂ ਸਰੀਰ ਦਾ ਰੰਗ ਗੋਰਾ ਹੁੰਦਾ ਹੈ। ਨੰਬਰ 16, ਮੱਛੀ ਦੇ ਨਾਲ ਦੁੱਧ ਦੀਆਂ ਬਣੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 17, ਐਲੋਵੇਰਾ ਦੇ ਵਿੱਚ ਥੋੜੀ ਜਿਹੀ ਹਲਦੀ ਮਿਲਾ ਕੇ ਚਿਹਰੇ ਦੇ ਉੱਤੇ ਲਾਉਣ ਦੇ ਨਾਲ ਚਿਹਰਾ ਗੋਰਾ ਹੁੰਦਾ ਹੈ। ਨੰਬਰ 18, ਹੱਥਾਂ ਦੇ ਅੰਗੂਠੇ ਦੀ ਤੇਲ ਦੇ ਨਾਲ ਮਾਲਿਸ਼ ਕਰਨ ਦੇ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਮਸਰ ਦੀ ਦਾਲ ਖਾਣ ਦੇ ਨਾਲ ਕਦੀ ਵੀ ਸਰੀਰ ਦੇ ਵਿੱਚ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ 19, ਦੁੱਧ ਦੇ ਨਾਲ ਮਿੱਸੀ ਰੋਟੀ ਖਾਣ ਤੇ ਸ਼ੂਗਰ ਦਾ ਲੈਵਲ ਕੰਟਰੋਲ ਵਿੱਚ ਰਹਿੰਦਾ ਹੈ ਤੇ ਗੱਲ੍ਹਾਂ ਬਾਹਰ ਆਉਂਦੀਆਂ ਨੇ। ਨੰਬਰ 20, ਜੇ ਤੁਹਾਡੇ ਬਹੁਤ ਜ਼ਿਆਦਾ ਵਾਲ ਝੜਦੇ ਨੇ ਤਾਂ ਸੌਂਫ ਦਾ ਸੇਵਨ ਕਰਨਾ ਸ਼ੁਰੂ ਕਰੋ। ਇਸ ਦੇ ਇਸਤੇਮਾਲ ਦੇ ਨਾਲ ਵਾਲ ਝੜਨੇ ਬੰਦ ਹੋ ਜਾਣਗੇ।
ਨੰਬਰ 21, ਗੋਡਿਆਂ ਦੇ ਭਾਰ ਜ਼ਿਆਦਾ ਦੇਰ ਤੱਕ ਕੰਮ ਕਰਨ ਦੇ ਨਾਲ ਗੋਡੇ ਖਰਾਬ ਹੋ ਸਕਦੇ ਨੇ। ਨੰਬਰ 22, ਹਿੰਗ ਨੂੰ ਥੋੜਾ ਜਿਹਾ ਗਰਮ ਕਰਕੇ ਕੀੜਾ ਲੱਗੇ ਹੋਏ ਦੰਦ ਦੇ ਉੱਤੇ ਰੱਖੋ। ਇਸ ਤਰ੍ਹਾਂ ਦੰਦਾਂ ਦਾ ਕੀੜਾ ਮਰ ਜਾਵੇਗਾ। ਨੰਬਰ 23, ਜੇਕਰ ਤੁਹਾਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਤੁਹਾਨੂੰ ਹਰੀ ਚਾਹ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 24, ਅਦਰਕ ਅਤੇ ਅਜਵਾਇਣ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਪੇਟ ਦੀਆਂ ਸਮੱਸਿਆਵਾਂ ਠੀਕ ਹੁੰਦੀਆਂ ਨੇ। ਨੰਬਰ 25, ਜ਼ਿਆਦਾ ਚਾਹ ਪੀਣ ਦੇ ਨਾਲ ਅੱਖਾਂ ਦੀ ਰੋਸ਼ਨੀ ਘਟ ਸਕਦੀ ਹੈ। ਨੰਬਰ 26, ਜੇਕਰ ਤੁਹਾਡਾ ਟੈਨਸ਼ਨ ਦੇ ਨਾਲ ਸਿਰ ਭਾਰੀ ਹੁੰਦਾ ਹੈ ਤਾਂ ਚਾਕਲੇਟ ਜਾਂ ਗੁੜ ਖਾਓ। ਨੰਬਰ 27, ਜੇਕਰ ਤੁਹਾਨੂੰ ਪੀਲੇ ਰੰਗ ਦਾ ਪਿਸ਼ਾਬ ਆਉਂਦਾ ਹੈ ਤਾਂ ਤੁਸੀਂ ਅੰਦਰੂਨੀ ਤੌਰ ਤੇ ਠੀਕ ਨਹੀਂ ਹੋ ਜਾਂ ਤੁਸੀਂ ਪਾਣੀ ਘੱਟ ਪੀ ਰਹੇ ਹੋ। ਨੰਬਰ 28, ਕੇਲੇ ਦੀਆਂ ਛਿਲਕਾਂ ਨੂੰ ਕਦੀ ਵੀ ਸਿੱਟਣਾ ਨਹੀਂ ਚਾਹੀਦਾ। ਇਸ ਨੂੰ ਚਿਹਰੇ ਦੇ ਉੱਤੇ ਲਗਾਉਣ ਦੇ ਨਾਲ ਚਿਹਰਾ ਸਾਫ਼ ਹੁੰਦਾ ਹੈ ਤੇ ਨਿਖਾਰ ਆਉਂਦਾ ਹੈ। ਨੰਬਰ 29, ਰੋਟੀ ਜਾਂ ਪਰੌਂਠੇ ਦੇ ਉੱਤੇ ਦੇਸੀ ਘੀ ਲਾ ਕੇ ਖਾਣ ਦੇ ਨਾਲ ਵਜ਼ਨ ਵੱਧਦਾ ਹੈ ਤੇ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 30, ਪੁਦੀਨੇ ਦੇ ਨਾਲ ਮਿਸ਼ਰੀ ਦਾ ਸੇਵਨ ਕਰਨ ਤੇ ਔਰਤਾਂ ਨੂੰ ਪੀਰੀਅਡ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 31, ਸੇਬ ਖਾਣ ਤੋਂ ਬਾਅਦ ਕਦੀ ਵੀ ਪਾਣੀ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਗਲੇ ਦੇ ਵਿੱਚ ਦਿੱਕਤ ਹੋ ਸਕਦੀ ਹੈ। ਨੰਬਰ 32, ਆਮਲੇ ਦਾ ਮੁਰੱਬਾ ਖਾਣ ਦੇ ਨਾਲ ਸਰੀਰ ਦੇ ਵਿੱਚ ਵਿਟਾਮਿਨ ਸੀ ਦੀ ਕਮੀ ਦੂਰ ਹੁੰਦੀ ਹੈ। ਜੋ ਲੋਕ ਮਿੱਟੀ ਦੇ ਬਰਤਨਾਂ ਦਾ ਇਸਤੇਮਾਲ ਕਰਦੇ ਨੇ, ਉਹ ਕਦੀ ਵੀ ਬਿਮਾਰ ਨਹੀਂ ਹੁੰਦੇ, ਕਿਉਂਕਿ ਉਹਨਾਂ ਤੋਂ ਮਿਨਰਲਸ ਮਿਲਦਾ ਆ। ਨੰਬਰ 33, ਅਦਰਕ ਦਾ ਪਾਣੀ ਪੀਣ ਦੇ ਨਾਲ ਸਰੀਰ ਦਾ ਖੂਨ ਕਦੀ ਵੀ ਗਾੜ੍ਹਾ ਨਹੀਂ ਹੁੰਦਾ। ਨੰਬਰ 34, ਜ਼ਿਆਦਾ ਲੂਣ ਵਾਲੀਆਂ ਚੀਜ਼ਾਂ ਖਾਣ ਦੇ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਸਕਦੀ ਹੈ। ਇਸ ਲਈ ਕਦੀ ਵੀ ਸਬਜ਼ੀ ਦੇ ਵਿੱਚ ਉੱਪਰ ਦੀ ਨਮਕ ਨਾ ਪਾਓ। ਨੰਬਰ 35, ਪਾਨ ਦੇ ਪੱਤੇ ਨੂੰ ਸੋਜ ਵਾਲੀ ਜਗ੍ਹਾ ਤੇ ਲਾਉਣ ਦੇ ਨਾਲ ਸਰੀਰ ਦੀ ਸੋਜ ਘਟ ਜਾਂਦੀ ਹੈ। ਉਮੀਦ ਕਰਦੇ ਹਾਂ ਵੀਡੀਓ ਦੇ ਵਿੱਚ ਦੱਸੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਕਿਹੜੀ ਜਾਣਕਾਰੀ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਜਾਣਕਾਰੀ ਨੂੰ ਦੂਸਰਿਆਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ।